ਇੱਕ ਦਿਨ ਨਾ ਭਗਤ ਨਾਮਦੇਵ ਜੀ ਤੇ ਭਗਤ ਤਰਲੋਚਨ ਜੀ ਬੈਠੇ ਸਨ। ਕਹਿੰਦੇ ਆਪਸ ਵਿੱਚ ਬੜੀ ਯਾਰੀ ਸੀ ਉਹਨਾਂ ਦੀ, ਬੜਾ ਪਿਆਰ ਸੀ ਉਹਨਾਂ ਦਾ। ਤੇ ਨਾਮਦੇਵ ਜੀ ਨੇ ਹਰ ਰੋਜ਼ ਕਹਿਣਾ ਕਿ ਅੱਜ ਭਗਵਾਨ ਜੀ ਮੈਨੂੰ ਦਰਸ਼ਨ ਦੇ ਕੇ ਗਏ। ਤੇ ਇਤਿਹਾਸਕਾਰ ਵੀ ਲਿਖਦੇ ਆ ਵੀ ਬੜੀ ਵਾਰ ਦਰਸ਼ਨ ਹੋਏ।
ਹਾਂਜੀ।
ਇੱਕ ਦਿਨ ਬੈਠੇ ਬੈਠੇ ਤਰਲੋਚਨ ਜੀ ਕਹਿੰਦੇ ਆ ਕਿ ਨਾਮਿਆ, ਤੂੰ ਹਰ ਰੋਜ਼ ਕਹਿੰਦਾ ਰਹਿਣਾ ਮੈਨੂੰ ਅੱਜ ਭਗਵਾਨ ਦਰਸ਼ਨ ਦੇ ਕੇ ਗਏ,
ਹਾਂਜੀ।
ਯਾਰ ਕਿਤੇ ਮੇਰੀ ਵੀ ਮੈਨੂੰ ਵੀ ਦਰਸ਼ਨ ਕਰਾ ਦੇ ਨਾ। ਹਰ ਰੋਜ਼ ਤੂੰ ਇਹ ਗੱਲ ਕਹਿ ਦਿੰਦਾ ਵੀ ਅੱਜ ਮਹਾਰਾਜ ਮੈਨੂੰ ਦਰਸ਼ਨ ਦੇ ਕੇ ਜਾਂਦੇ ਗਏ ਆ, ਤੇ ਤੁਸੀਂ ਕਿਰਪਾ ਕਰੋ ਕਿਤੇ ਸਾਡੇ ਤੇ ਵੀ ਦਰਸ਼ਨ, ਅਸੀਂ ਵੀ ਦਰਸ਼ਨ ਉਹਨਾਂ ਦੇ ਕਰ ਲਈਏ। ਤੇ ਇਸ ਤਰ੍ਹਾਂ ਵਿਚਾਰਾਂ ਹੋਣ ਦਈਆਂ ਵਾ। ਤੇ ਭਾਈ ਗੁਰਦਾਸ ਜੀ ਦੀ ਬੜੀ ਇੱਕ ਸੋਹਣੀ ਵਾਰ ਮੈਨੂੰ ਯਾਦ ਆ ਗਈ। ਤੇ ਭਾਈ ਗੁਰਦਾਸ ਜੀ ਲਿਖਦੇ ਆ, ਦਰਸ਼ਨ ਦੇਖਣ ਨਾਮਦੇਵ ਭਲਕੇ ਉੱਠ ਤਰਲੋਚਨ ਆਵੈ। ਕਹਿੰਦੇ ਨਾਮਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਹਰ ਰੋਜ਼ ਤਰਲੋਚਨ ਉਹਨਾਂ ਦੇ ਗ੍ਰਹਿ ਵਿਖੇ ਆਉਂਦਾ ਸੀ। ਭਗਤ ਕਰਨ ਮਿਲ ਦੋਏ ਜਣੇ, ਭਗਤੀ ਦੀਆਂ ਗੱਲਾਂ ਕਰਦੇ ਸੀ, ਪਰਮੇਸ਼ਰ ਦੀਆਂ ਗੱਲਾਂ ਕਰਦੇ ਸੀ। ਜਿੱਦਾਂ ਆਪਾਂ ਬੈਠੇ ਮਹਾਰਾਜ ਨਾਲ ਮਹਾਰਾਜ ਦੀਆਂ ਗੱਲਾਂ ਕਰਨ ਲੱਗੇ ਹੋਏ ਆ, ਸਤ ਸੰਗਤ ਵੀ ਹੋਈ ਜਾਂਦੀ ਆ। ਇਸ ਤਰ੍ਹਾਂ ਦੋਵਾਂ ਜਣੇ ਨਾ ਭਗਤੀ ਦੀਆਂ ਗੱਲਾਂ ਕਰਦੇ ਸੀ। ਨਾਮਦੇਵ ਜੀ ਦੱਸਦੇ ਸੀ, ਭਗਤ ਕਰਨ ਮਿਲ ਦੋਏ ਜਣੇ, ਨਾਮਦੇਵ ਹਰ ਚਰਿਤ ਸੁਣਾਵੈ। ਨਾਮਦੇਵ ਜੀ ਪਰਮੇਸ਼ਰ ਦੀਆਂ ਗੱਲਾਂ ਕਰਦੇ ਆ ਤੇ ਉਹਨਾਂ ਦੇ ਬਾਰੇ ਦੱਸ ਰਹੇ ਆ। ਤੇ ਤਰਲੋਚਨ ਜੀ ਪਤਾ ਕੀ ਆਖਦੇ ਆ? ਕਹਿੰਦੇ ਮੇਰੀ ਭੀ ਕਰ ਬੇਨਤੀ, ਕਹਿੰਦੇ ਮੇਰੀ ਵੀ ਬੇਨਤੀ ਕਰ ਕਿਤੇ ਮੈਂ ਵੀ ਮਹਾਰਾਜ ਦੇ ਦਰਸ਼ਨ ਕਰ ਲਵਾਂ। ਮੇਰੀ ਭੀ ਕਰ ਬੇਨਤੀ ਦਰਸ਼ਨ ਦੇਖਾਂ ਜੇ ਤਿਸ ਭਾਵੈ। ਕਹਿੰਦੇ ਮੈਂ ਵੀ ਦਰਸ਼ਨ ਕਰ ਲਵਾਂ, ਜੇ ਤੈਨੂੰ ਕਿਤੇ ਚੰਗਾ ਲੱਗਦਾ ਮੈਨੂੰ ਵੀ ਦਰਸ਼ਨ ਕਰਾ ਦੇ। ਤੇ ਗਾਂਹ ਲਿਖਿਆ, ਠਾਕਰ ਜੀ ਨੂੰ ਪੁੱਛਿਓਸ ਦਰਸ਼ਨ ਕਿਵੇਂ ਤਰਲੋਚਨ ਪਾਵੈ। ਵਾਹ ਬਈ ਵਾਹ। ਕਹਿੰਦੇ ਭਗਵਾਨ ਜੀ ਨੂੰ ਪੁੱਛ ਲਿਓ ਵੀ ਤਰਲੋਚਨ ਤੁਹਾਡੇ ਕਿਵੇਂ ਕਿੱਦਾਂ ਦਰਸ਼ਨ ਕਰ ਸਕਦਾ ਹੈ। ਠਾਕਰ ਜੀ ਨੂੰ ਪੁੱਛਿਓਸ ਦਰਸ਼ਨ ਕਿਵੇਂ ਤਰਲੋਚਨ ਪਾਵੈ। ਇਸ ਤਰ੍ਹਾਂ ਵਿਚਾਰਾਂ ਕਰਦੇ ਆ। ਤੇ ਲਿਖਿਆ ਅੱਗੇ, ਹੱਸ ਕੇ ਠਾਕਰ ਬੋਲਿਆ ਨਾਮਦੇਵ ਨੂੰ ਕਹਿ ਸਮਝਾਵੇ। ਨਾਮਦੇਵ ਜੀ ਨੂੰ ਹੱਸ ਕੇ ਠਾਕਰ ਕਹਿ ਰਹੇ ਆ। ਹੱਸ ਕੇ ਠਾਕਰ ਬੋਲਿਆ ਨਾਮਦੇਵ ਨੂੰ ਕਹਿ ਸਮਝਾਵੇ, ਕਹਿੰਦੇ ਅੱਗੇ ਲਿਖਿਆ ਹੈ, ਕਹਿੰਦੇ ਹਉ ਅਧੀਨ ਹਾਂ ਭਗਤ ਦੇ, ਪਹੁੰਚ ਨਾ ਹੰਗਾ ਭਗਤੀ ਦਾਵੈ। ਪਹਿਲਾਂ ਲਿਖਿਆ ਹੱਥ ਨਾ ਆਵੈ ਭੇਟ ਸੋ, ਤੁਛ ਤਰਲੋਚਨ ਮੈਂ ਮੋਹਿ ਲਾਵੈ। ਪਹਿਲਾਂ ਪਹਿਲਾਂ ਪੰਕਤੀ ਚ ਆਇਆ। ਕਹਿੰਦੇ ਤਰਲੋਚਨ ਹਰ ਸਮੇਂ ਇਹ ਗੱਲ ਕਹਿੰਦਾ ਰਹਿੰਦਾ ਵੀ ਮੈਂ ਪੂਜਾ ਬੜੀ ਕਰਦਾ, ਹੱਥ ਨਾ ਆਵੇ ਭੇਟ ਸੋ, ਤੁਛ ਤਰਲੋਚਨ ਮੈਂ ਮੋਹਿ ਲਾਵੈ, ਤੇ ਹਰ ਸਮੇਂ ਮੈਂ ਮੈਂ ਕਰਦਾ ਰਹਿੰਦਾ। ਕਹਿੰਦੇ ਇਸ ਕਰਕੇ ਮੈਂ ਦਰਸ਼ਨ ਨਹੀਂ ਦਿੰਦਾ ਉਹਨੂੰ। ਨਾਮਦੇਵ ਜੀ ਨੂੰ ਭਗਵਾਨ ਕਹਿ ਰਹੇ ਆ, ਹੱਥ ਨਾ ਆਵੇ ਭੇਟ ਸੋ, ਤੁਛ ਤਰਲੋਚਨ ਮੈਂ ਮੋਹਿ ਲਾਵੈ। ਅੱਗੇ ਲਿਖਿਆ ਕਹਿੰਦੇ ਹਉ ਅਧੀਨ ਹਾਂ ਭਗਤ ਦੇ, ਕਹਿੰਦੇ ਮੈਂ ਤਾਂ ਭਗਤਾਂ ਦੇ ਅਧੀਨ ਹਾਂ। ਹਉ ਅਧੀਨ ਹਾਂ ਭਗਤ ਦੇ, ਪਹੁੰਚ ਨਾ ਹੰਗਾ ਭਗਤੀ ਦਾਵੇ। ਕਹਿੰਦੇ ਮੈਂ ਨਹੀਂ ਉੱਥੇ ਜਾਂਦਾ ਜਿਹੜੇ ਭਗਤੀਆਂ ਦੇ ਦਾਅਵੇ ਕਰਦੇ ਫਿਰਦੇ ਆ। ਆਪਾਂ ਵੀ ਕਰਦੇ ਆ ਨਾ, ਅੱਜ ਮੈਂ ਸਵੇਰੇ ਪੰਜ ਬਾਣੀਆਂ ਦੇ ਪਾਠ ਕੀਤੇ, ਅੱਜ ਮੈਂ ਸੁਖਮਣੀ ਸਾਹਿਬ ਦਾ ਪਾਠ ਕੀਤਾ। ਉਹ ਕਹਿੰਦੇ ਦੱਸਣ ਨਾਲ ਕੀ ਹੋ ਜਾਊਗਾ? ਭਾਈ ਇਹ ਚੀਜ਼ਾਂ ਨੂੰ ਗੁਪਤ ਰੱਖਿਆ ਕਰੋ। ਅਸੀਂ ਸਿਮਰਨ ਕਰਦੇ ਹਾਂ, ਅਭਿਆਸ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ ਨਾ, ਤੇ ਦੱਸਣ ਦੀ ਲੋੜ ਨਹੀਂ ਮੈਂ ਕਿੰਨੀ ਕੁ ਪੂਜਾ ਕਰਦਾ, ਮੈਂ ਕਿੰਨਾ ਕੁ ਪਾਠ ਕਰਦਾ। ਪਹੁੰਚ ਨਾ ਹੰਗਾ ਭਗਤੀ ਦਾਵੈ, ਮੈਂ ਨਹੀਂ ਜਾਂਦਾ ਕਹਿੰਦੇ ਉੱਥੇ। ਇਹ ਦੱਸ ਦੇਈਂ ਤਰਲੋਚਨ ਨੂੰ। ਤੇ ਜਦੋਂ ਤਰਲੋਚਨ ਨੂੰ ਇਹ ਗੱਲ ਦੱਸੀ ਤੇ ਅੱਗੇ ਕਹਿੰਦੇ ਹੋਏ ਵਿਚੋਲਾ ਆਣ ਮਿਲਾਵੈ। ਕਹਿੰਦੇ ਉਹਨੂੰ ਕਿ ਵਿਚੋਲਾ ਲੱਭ ਕੋਈ, ਹੋਏ ਵਿਚੋਲਾ ਆਣ ਮਿਲਾਵੈ। ਕਹਿੰਦੇ ਕੋਈ ਵਿਚੋਲਾ ਹੋਊਗਾ ਤੇ ਫੇਰ ਮਿਲਾਪ ਹੋ ਸਕਦਾ। ਤੇ ਭਗਤ ਤਰਲੋਚਨ ਜੀ ਨੇ ਨਾਮਦੇਵ ਜੀ ਦੇ ਚਰਨ ਫੜ ਲਏ। ਕਹਿੰਦੇ ਤੇਰੇ ਤੋਂ ਵੱਡਾ ਵਿਚੋਲਾ ਕੌਣ ਹੋ ਸਕਦਾ? ਜੇ ਇਹੀ ਗੱਲ ਆ, ਪਰਮਾਤਮਾ ਇਸ ਤਰ੍ਹਾਂ ਕਹਿ ਰਿਹਾ ਵੀ ਮੇਰੇ ਵਿੱਚ ਕਮੀਆਂ ਹੈ ਜਿਸ ਕਾਰਨ ਮੈਨੂੰ ਦਰਸ਼ਨ ਨਹੀਂ ਹੋ ਰਿਹਾ, ਤੇ ਮਹਾਰਾਜ ਤੁਸੀਂ ਅੱਜ ਵਿਚੋਲੇ ਬਣ ਕੇ ਮੇਰੇ ਭਗਵਾਨ ਦੇ ਦਰਸ਼ਨ ਕਰਾਓ। ਤੋ ਅੱਜ ਸਾਨੂੰ ਲੋੜ ਹੈ ਆਪਣੀਆਂ ਕਮੀਆਂ ਕੱਢਣ ਦੀ, ਸਾਡੇ 'ਚ ਕੀ ਕਮੀਆਂ। ਆਪਾਂ ਕਹਿ ਦਿੰਦੇ ਨਾ ਵੀ ਪਰਮੇਸ਼ਰ ਦੇ ਦਰਸ਼ਨ ਕਿਵੇਂ ਹੋ ਸਕਦੇ ਆ, ਕਹਿ ਦਿੰਦੇ ਨਾ ਪਰਮੇਸ਼ਰ ਦੇ ਦਰਸ਼ਨ ਹੋਏ ਜਿਨ੍ਹਾਂ ਨੂੰ ਹੋਏ, ਭਗਤ ਧੰਨਾ ਜੀ ਨੂੰ ਹੋਏ, ਰਵਿਦਾਸ ਮਹਾਰਾਜ ਜੀ ਨੂੰ ਹੋਏ, ਕਬੀਰ ਸਾਹਿਬ ਨੂੰ ਹੋਏ, ਨਾਮਦੇਵ ਜੀ ਨੂੰ ਹੋਏ, ਜਿੰਨਿਆਂ ਨੇ ਵੀ ਭਗਤੀ ਕੀਤੀ ਪਰਮੇਸ਼ਰ ਦੀ ਗੱਲ ਨੂੰ ਮੰਨਿਆ, ਪਰਮੇਸ਼ਰ ਦੀ ਗੱਲ ਨੂੰ ਲੋਕਾਂ ਤੱਕ ਕੀਤਾ ਤੇ ਉਹਨਾਂ ਨੇ ਦਰਸ਼ਨ ਵੀ ਕੀਤੇ। ਹੁਣ ਅਸਾਂ ਸਾਡੇ ਕੋਲ ਤਾਂ ਅੱਖ ਹੀ ਹੈ ਨਹੀਂ ਦਰਸ਼ਨ ਕਰਨ ਵਾਲੀ, ਅਸੀਂ ਕਿਵੇਂ ਕਹਿ ਸਕਦੇ ਆ ਵੀ ਭਗਵਾਨ ਦੇ ਦਰਸ਼ਨ ਨਹੀਂ ਹੁੰਦੇ? ਜਿਸ ਰਿਸ਼ਤੇ ਦੇ ਵਿੱਚ ਸ਼ੰਕਾ ਹੋਵੇ ਨਾ, ਜਿਸ ਰਿਸ਼ਤੇ ਦੇ ਵਿੱਚ ਸ਼ੰਕਾ ਹੋਵੇ, ਉਹ ਰਿਸ਼ਤਾ ਬਹੁਤਾ ਚਿਰ ਨਹੀਂ ਚੱਲਦਾ। ਭਾਵੇਂ ਉਹ ਆਦਮੀ ਤੇ ਪਤਨੀ ਦਾ ਹੋਵੇ, ਪਤੀ ਪਤਨੀ ਦਾ ਹੋਵੇ, ਭਾਵੇਂ ਉਹ ਭੈਣ ਭਰਾ ਦਾ ਹੋਵੇ, ਭਾਵੇਂ ਕਿਸੇ ਸਾਕ ਸੰਬੰਧੀ ਦਾ ਹੋਵੇ, ਜਦੋਂ ਸ਼ੰਕਾ ਪੈ ਜਾਵੇ ਨਾ, ਫਿਰ ਉਹ ਰਿਸ਼ਤਾ ਬਹੁਤਾ ਚਿਰ ਨਹੀਂ ਚੱਲਦਾ। ਜਦੋਂ ਅਸੀਂ ਸ਼ੰਕਾ ਰੱਖ ਕੇ ਕੋਈ ਵੀ ਕਾਰਜ ਕਰਦੇ ਹਾਂ, ਕੋਈ ਵੀ ਕਾਰਜ ਕਰਦੇ ਹਾਂ ਨਾ ਸ਼ੰਕਾ ਰੱਖ ਕੇ, ਅਸੀਂ ਤਾਂ ਪਹਿਲਾਂ ਹੀ ਸ਼ੰਕਾ ਰੱਖ ਲਈ ਕਿ ਮਹਾਰਾਜ ਦੇ ਕਿਵੇਂ ਦਰਸ਼ਨ ਹੋ ਸਕਦੇ ਆ, ਸ਼ੰਕਾ ਤਾਂ ਸਾਡੇ ਮਨ 'ਚ ਪਹਿਲਾਂ ਹੀ ਆ ਗਈ, ਤੇ ਫਿਰ ਭਗਵਾਨ ਨੇ ਸਾਨੂੰ ਦਰਸ਼ਨ ਕਿਵੇਂ ਦੇਣੇ ਆ? ਨਹੀਂ ਦੇ ਸਕਦਾ ਭਗਵਾਨ ਦਰਸ਼ਨ। ਇਸ ਕਰਕੇ ਸਾਡਾ ਕਾਰਜ ਹੈ ਅਸੀਂ ਦਰਸ਼ਨ ਕਰਨੇ, ਅਸੀਂ ਉਹਨੂੰ ਦੇਖਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਆਪਾਂ ਸੰਸਾਰਕ ਚੀਜ਼ਾਂ ਨੂੰ ਦੇਖਦੇ ਹਾਂ, ਦੇਖਦੇ ਹਾਂ ਨਾ ਹਰ ਰੋਜ਼, ਤੇ ਇਹ ਵੀ ਪਰਮੇਸ਼ਰ ਨੂੰ ਦੇਖਣ ਦੀ ਤਾਂਘ ਹੋਣੀ ਚਾਹੀਦੀ ਆ ਕਿ ਮੈਂ ਪਰਮੇਸ਼ਰ ਦੇ ਦਰਸ਼ਨ ਕਰਾਂ। ਪਰਮੇਸ਼ਰ ਕੀ ਆ? ਤੁਸੀਂ ਚੰਗੇ ਵਿਚਾਰ ਮਨ ਦੇ ਵਿੱਚ ਲੈ ਕੇ ਆਓ, ਕਿਸੇ ਦਾ ਮਾੜਾ ਨਾ ਕਰੋ, ਚੰਗਾ ਸੋਚੋ, ਚੰਗੇ ਕੰਮ ਕਰੋ, ਮਨੁੱਖਤਾ ਦੇ ਭਲੇ ਵਾਲੇ ਕੰਮ ਕਰੋ, ਤੇ ਪਰਮੇਸ਼ਰ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਣਾ, ਤੁਹਾਡੇ ਲਾਗੇ ਆ ਜਾਣਾ। ਹਉ ਅਧੀਨ ਹਾਂ ਭਗਤ ਦੇ, ਤੁਹਾਡੇ ਲਾਗੇ ਹੋ ਜਾਊਗਾ। ਪਹੁੰਚ ਨਾ ਹੰਗਾ ਭਗਤੀ ਦਾਵੈ, ਇਹ ਪੰਕਤੀ ਨੂੰ ਮਨ ਦੇ ਵਿੱਚ ਵਿਚਾਰ ਲਓ ਬਸ, ਇੱਕੋ ਹੀ ਪੰਕਤੀ, ਹਉ ਅਧੀਨ ਹਾਂ ਭਗਤ ਦੇ, ਪਹੁੰਚ ਨਾ ਹੰਗਾ ਭਗਤੀ ਦਾਅਵੇ। ਮੈਂ ਨਹੀਂ ਜਾਂਦਾ ਉੱਥੇ ਜਿਹੜੇ ਭਗਤੀਆਂ ਦੇ ਦਾਅਵੇ ਕਰਦੇ ਫਿਰਦੇ ਆ। ਅੱਜ ਭਗਤੀਆਂ ਦੇ ਦਾਅਵੇ ਆ, ਹੋਰ ਕੁਝ ਵੀ ਨਹੀਂ ਹੈ। ਸੋ ਇਸ ਕਰਕੇ ਪਰਮੇਸ਼ਰ ਅੱਜ ਵੀ ਹੈ, ਆ ਸ੍ਰਿਸ਼ਟੀ ਉਹਦਾ ਕਰਕੇ ਚੱਲਣ ਡਈ ਆ, ਉਹੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਕਰਤਾ ਹੈ। ਇਸ ਚਲਾਉਣ ਵਾਲੇ ਨੂੰ, ਸਿਸਟਮ ਨੂੰ ਚਲਾਉਣ ਵਾਲੇ ਨੂੰ ਇੱਕ ਕਰਤਾ ਜ਼ਰੂਰ ਹੈ ਜਿਹੜਾ ਉਹ ਚਲਾ ਰਿਹਾ। ਸੋ ਇਹੀ ਗੱਲ ਆ, ਥੋੜ੍ਹਾ ਜਿਹਾ ਵਿਚਾਰਨ ਦੀ ਲੋੜ ਆ, ਗੁਰਬਾਣੀ ਨੂੰ ਵਿਚਾਰਨ ਦੀ ਲੋੜ ਆ। ਜੋ ਜਦੋਂ ਸਾਨੂੰ ਗੁਰਬਾਣੀ ਦੇ ਅੱਖਰੀ ਭਾਵ ਦਾ ਪਤਾ ਲੱਗ ਜਾਂਦਾ ਨਾ ਕਿ ਮਹਾਰਾਜ ਕੀ ਕਹਿ ਰਹੇ ਆ, ਮਹਾਰਾਜ ਤਾਂ ਇਹ ਕਹਿ ਰਹੇ ਆ, ਅਸੀਂ ਕੀ ਕਰਦੇ ਫਿਰਦੇ ਆ। ਜਿੱਦਣ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਗਿਆ, ਗੁਰਬਾਣੀ ਦੀ ਸਮਝ ਪੈ ਗਈ, ਤੁਹਾਡਾ ਮਨ ਅੰਦਰੋਂ ਅੰਦਰ ਸ਼ਾਂਤ ਹੋ ਜਾਵੇਗਾ।